ਬਹੁਤ ਹੀ ਸਤਿਕਾਰਯੋਗ ਵੀਰੋ, ਕਾਮਰੇਡ ਜਗਜੀਤ ਸਿੰਘ ਸੋਹਲ ਦੀ ਪਹਿਲੀ ਬਰਸੀ ਤੇ ਆਪਾਂ ਇਕੱਤਰ ਹੋਏ ਹੋਏ ਹਾਂ ਔਰ ਇਸ ਮੌਕੇ ਤੇ ਆਪਾਂ ਤਿੰਨ ਪੱਖਾਂ ਤੋਂ ਗੱਲ ਕਰ ਰਹੇ ਹਾਂ। ਸਾਰਿਆਂ ਨੂੰ ਭਾਈ ਬੇਨਤੀ ਹੈ ਪਲੀਜ਼ ਕਿ ਗੱਲਾਂ ਬਾਤਾਂ ਆਪਸ ਚ ਨਾ ਕਰੀਏ, ਜਿੰਨੀ ਥੋੜੀ ਦੇਰ ਬੈਠੇ ਹਾਂ ਗੱਲਬਾਤ ਜੀ ਕਰਕੇ ਸੁਣੀਏ। ਆਪਾਂ ਤਿੰਨ ਪੱਖਾਂ ਤੋਂ ਵਿਚਾਰ ਕਰ ਰਹੇ ਹਾਂ ਉਹਨਾਂ ਨੂੰ ਯਾਦ ਕਰਦੇ ਹੋਏ। ਇੱਕ ਉਹਨਾਂ ਦੀ ਨਿੱਜੀ ਸ਼ਖਸੀਅਤ ਬਾਰੇ, ਦੂਸਰਾ ਅੱਜ ਦੇ ਹਾਲਾਤ ਕੀ ਨੇ, ਔਰ ਤੀਸਰਾ ਸਾਨੂੰ ਇਹ ਵੀ ਸੋਚਣ ਲਈ ਮਜਬੂਰ ਹੋਣਾ ਪੈਣਾ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਕਿਹੋ ਜਿਹੀਆਂ ਸੰਭਾਵਨਾਵਾਂ ਜਾਂ ਆਪਾਂ ਨੂੰ ਕੀ ਕਰਨਾ ਚਾਹੀਦਾ। ਮੈਂ ਸੋਹਲ ਜੀ ਹੋਰਾਂ ਨੂੰ ਬਹੁਤੀ ਵਾਰ ਤਾਂ ਨਹੀਂ, ਥੋੜੀ ਦੇਰ ਲਈ ਕੁਝ ਸਮੇਂ ਲਈ ਮੈਂ ਮਿਲਦਾ ਰਿਹਾ, ਜਦੋਂ ਮੈਂ ਖਾਸ ਕਰਕੇ ਸਟੂਡੈਂਟ ਸੀ, ਉਸ ਤੋਂ ਬਾਅਦ ਤਾਂ ਮੈਂ ਨਹੀਂ ਮਿਲਿਆ। ਇਹ ਲੋਕ ਉਹਨਾਂ ਚੋਂ ਸੀ ਸੋਹਲ ਹੋਰੀ ਜਿਨ੍ਹਾਂ ਨੂੰ ਤੁਸੀਂ ਮਰਜੀਵੜੇ ਕਹਿ ਸਕਦੇ ਹੋ, ਸਿਰ ਲੱਥਿਆਂ ਦੀ ਫੌਜ ਕਹਿ ਸਕਦੇ ਹੋ, ਕਿਉਂਕਿ ਲਹੂ ਦੀ ਲੋਚ ਨਾ ਪਾਤਰਾਂ ਦੇ ਵਿੱਚ ਕਿਤੇ ਵਾਰਤਾਲਾਪ 'ਚ ਇੱਕ ਲਾਈਨ ਆਉਂਦੀ ਹੈ ਕਿ ਅਸੀਂ ਅੱਜ ਸਿਰ ਲੱਥਿਆਂ ਦੀ ਪਾਰਟੀ ਬਣਾਉਣ ਜਾ ਰਹੇ ਹਾਂ। ਇਹ ਲੋਕ ਸੀ ਜਿਨ੍ਹਾਂ ਨੇ ਉਹ ਪਾਰਟੀ ਬਣਾਈ, ਕਿਉਂਕਿ ਅੰਗਰੇਜ਼ੀ ਦਾ ਅੰਗਰੇਜ਼ ਦੇ ਕਿਸੇ ਚਿੰਤਕ ਦਾ ਇੱਕ ਲਾਈਨ ਹੈ ਕਿ life is a matter of choices and every choice you make makes you. ਇਹ ਜ਼ਿੰਦਗੀ ਦੀ ਚੋਣ ਬੰਦਾ ਖੁਦ ਕਰਦਾ, ਕਿਹੋ ਜਿਹੀ ਕਰ ਬਹਿੰਦਾ, ਇਹ ਬਸ ਇੱਕੋ ਵਾਰੀ ਹੁੰਦੀ ਹੈ, ਮੁੜ ਕੇ ਉਹੀ ਬਣੀ ਰਹਿੰਦੀ ਹੈ। ਇਸੇ ਤਰ੍ਹਾਂ ਕਿਸੇ ਅੰਗਰੇਜ਼ੀ ਪੋਇਟ ਦੀ ਇੱਕ ਲਾਈਨ ਹੈ ਰਾਬਰਟ ਫਰੋਸਟ the, the road not taken. ਉਹ ਕਵੀ ਜੰਗਲ 'ਚ ਜਾ ਰਿਹਾ, ਅੱਗੇ ਸੜਕਾਂ ਦੋ ਹੋ ਜਾਂਦੀਆਂ, ਉਹ ਰੁਕ ਜਾਂਦਾ, ਵੇਖਦਾ ਮੈਂ ਕਿੱਧਰ ਨੂੰ ਜਾਣਾ ਹੈ। ਫਿਰ ਉਹਨੂੰ ਐਂ ਲੱਗਦਾ ਕਿ ਇਹਦੇ ਤੇ ਡੰਡੀ ਜਿਹੀ ਪਈ ਹੋਈ ਹੈ, ਬਹੁਤੇ ਲੋਕ ਲੰਘੇ ਹੋਏ ਨੇ। ਆ ਜਿਹੜੀ ਦੂਸਰੀ ਹੈ ਇਹਦੇ ਤੇ ਅਜੇ ਤਰੇਲ ਵੀ ਪਈ ਹੋਈ ਹੈ, ਉਹ ਓਨੀ ਪਗਡੰਡੀ ਨਹੀਂ ਬਣੀ ਹੋਈ, ਵੀ ਜਾਣੀ ਕਿ ਉਹਦੇ ਤੇ ਘੱਟ ਲੰਘੇ ਹੋਏ ਨੇ। ਉਹ ਕਹਿੰਦਾ ਮੈਂ ਉਹ ਲੈ ਲਈ ਸੀ, ਬਸ ਇਹੀ ਫਰਕ ਹੈ। ਇਸੇ ਤਰ੍ਹਾਂ ਰਮਾਇਣ ਦੇ ਵਿੱਚ ਇੱਕ ਆਉਂਦੀ ਹੈ ਕਥਾ ਕਿ ਯੱਗ ਕਰ ਰਹੇ ਨੇ ਰਿਸ਼ੀ, ਰਾਖਸ਼ ਉਹ ਯੱਗ ਜਿਹੜਾ ਭੰਗ ਕਰ ਜਾਂਦੇ ਆ। ਤਾਂ ਪੰਡਿਤ ਸਲਾਹ ਦਿੰਦੇ ਆ ਕਿ ਇੱਕ ਦਸ਼ਰਥ ਰਾਜਾ, ਉਹਦੇ ਦੋ ਪੁੱਤਰ ਹੈ ਰਾਮ ਔਰ ਰਾਮਚੰਦਰ, ਜੇ ਉਹਨਾਂ ਨੂੰ ਲਿਆਉਂਗੇ ਉਹ ਰੋਕ ਸਕਦੇ ਆ ਇਹਨਾਂ ਨੂੰ, ਰਾਖਸ਼ਾਂ ਨੂੰ।
ਨਹੀਂ ਤਾਂ ਉਹ ਜੱਗ ਨਹੀਂ ਹੋਣ ਦੇਣਗੇ ਰਾਖਸ਼। ਉਹ ਲੈਣ ਜਾਂਦੇ ਆ ਉਹਨਾਂ ਨੂੰ, ਲੇਕਿਨ ਉਹ ਚਲਾਕੀ ਕਰ ਜਾਂਦਾ ਜਾਂ ਉਹਨਾਂ ਦੀ ਮਾਂ ਕਿਸੇ ਨੇ ਕਰਤੀ ਹੋਣੀ ਹੈ। ਉਹ ਰਾਮ ਔਰ ਲక్ష్ਮਣ ਦੀ ਜਗ੍ਹਾ ਭਰਤ ਨੂੰ ਤੇ ਦੂਸਰਾ ਕੀ ਨਾਂ ਸੀ, ਸ਼ਤਰੂਘਨ, ਉਹਨੂੰ ਭੇਜ ਦਿੰਦੇ। ਉਹ ਰਸਤੇ 'ਚ ਫੇਰ ਅੱਗੇ ਦੋ ਆ ਜਾਂਦੇ ਆ ਇੱਕ ਥਾਂ ਜਾ ਕੇ। ਉਹ ਪੰਡਿਤ ਜੀ ਕਹਿੰਦੇ ਜੀ ਆਹ ਰਾਹ ਤਾਂ ਛੋਟਾ ਹੈ, ਲੇਕਿਨ ਇੱਥੇ ਖਤਰੇ ਬਹੁਤ ਹੈ, ਰਾਖਸ਼ ਹੈ, ਉਹਨਾਂ ਨਾਲ ਲੜਨਾ ਪੈਣਾ ਹੈ, ਮਰ ਸਕਦੇ ਆ। ਆਹ ਰਾਹ ਲੰਮਾ ਲੇਕਿਨ ਸੇਫ ਹੈ। ਉਹ ਕਹਿੰਦੇ ਫਿਰ ਆਪਾਂ ਸੇਫ ਤੇ ਚੱਲਦੇ ਆ। ਉਹ ਪੰਡਿਤ ਜੀ ਸਮਝ ਗਏ ਰਾਮ ਤੇ ਲక్ష్ਮਣ। ਉਹ ਵਾਪਸ ਲੈ ਗਿਆ ਉਹਨਾਂ ਕੋਲ, ਕਹਿੰਦਾ ਜੀ ਤੁਸੀਂ ਝੂਠ ਮਾਰਿਆ, ਰਾਮ ਔਰ ਲక్ష్ਮਣ ਨਹੀਂ ਹੈਗੇ। ਉਹ ਕਹਿੰਦਾ ਤੈਨੂੰ ਕਿਵੇਂ ਪਤਾ? ਕਹਿੰਦਾ ਮੈਨੂੰ ਪਤਾ ਹੈ, ਤੂੰ ਉਹ ਭੇਜ ਨਾਲ। ਜਦੋਂ ਉਹ ਭੇਜੇ, ਉਹਨਾਂ ਨੂੰ ਪੁੱਛਿਆ ਉੱਥੇ ਹੀ ਆ ਕੇ, ਉਹ ਕਹਿੰਦੇ ਜੀ ਆਪਾਂ ਜਿੱਧਰ ਵੱਧ ਖਤਰੇ ਆ ਨਾ ਉੱਧਰ ਹੀ ਜਾਣਾ। ਇਹ ਲੋਕ ਉਹ ਸੀ ਜਿਨ੍ਹਾਂ ਦੀਆਂ ਗੱਲਾਂ ਆਪਾਂ ਸੁਣ ਰਹੇ ਹਾਂ, ਕਿਹੜੀ ਫੌਜ ਦੇ ਬੰਦੇ ਸੀ। ਅੱਜ ਅਸੀਂ ਇਹੋ ਜਿਹਿਆਂ ਵਿਅਕਤੀਆਂ ਦੀ ਬਰਸੀ ਦੇ ਉੱਤੇ ਉਹਨਾਂ ਤੋਂ ਪ੍ਰੇਰਨਾ ਔਰ ਉਤਸ਼ਾਹ ਲੈਂਦੇ ਹਾਂ ਕਿ ਇਹੋ ਜਿਹੀਆਂ ਲੜਾਈਆਂ ਲੜਨੀਆਂ ਪੈਣੀਆਂ ਹੋਣੀਆਂ। ਇਹ ਲੋਕ ਘਰੋਂ ਤੁਰੇ, ਉੱਚੇ ਆਦਰਸ਼ ਲੈ ਕੇ ਤੁਰੇ, ਔਰ ਕਿਹਾ ਜਾਂਦਾ ਹੈ ਕਿ ਅੱਛੇ ਆਦਰਸ਼ ਔਰ ਅੱਛੇ ਦ੍ਰਿਸ਼ਟੀਕੋਣ ਨਾਲ ਤੁਰਨਾ ਬਹੁਤ ਔਖਾ ਹੁੰਦਾ, ਲੰਮੇ ਸਮੇਂ ਲਈ ਤੁਰਨਾ ਹੋਰ ਵੀ ਔਖਾ ਹੁੰਦਾ, ਤਮਾਮ ਉਮਰ ਤੁਰਨਾ ਬੇਹੱਦ ਔਖਾ ਹੁੰਦਾ ਹੈ। ਸੋਹਲ ਸਾਹਿਬ ਤਮਾਮ ਉਮਰ ਤੁਰੇ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜ਼ਿੰਦਗੀ ਆ ਉਹ ਬੜੀ ਗਲੈਮਰਾਈਜ਼ਡ ਹੈ। ਬੱਚੇ, ਬਾਲ ਬੱਚੇ, ਸਾਰਾ ਕੁਝ, ਤਰੱਕੀਆਂ, ਪੈਸਾ ਬੰਦੇ ਨੂੰ ਡੁਲਾ ਦਿੰਦਾ। ਕਈ ਡੋਲੇ ਵੀ, ਵਾਪਸ ਵੀ ਆਏ, ਭਾਵੇਂ ਕਿ ਉਹ ਯੁੱਗ ਇਹੋ ਜਿਹਾ ਸੀ। ਥੋੜ੍ਹਾ ਜਿਹਾ ਨਾਲ ਮੈਂ ਐਡ ਕਰ ਦਿਆਂ, ਥੋੜ੍ਹਾ ਜਿਹਾ ਜ਼ਿਕਰ ਹੋਇਆ ਕਿ ਇਹ ਸਿਰ ਲੱਥਿਆਂ ਦੀਆਂ ਫੌਜਾਂ ਉਦੋਂ ਕਿਉਂ ਬਣ ਰਹੀਆਂ ਸੀ? ਦੁਨੀਆ ਭਰ ਦੇ ਵਿੱਚ ਇੱਕ ਐਸਾ ਮਾਹੌਲ ਬਣਿਆ ਹੋਇਆ ਸੀ ਜਿਹੜਾ ਉਤਸ਼ਾਹ ਦਿੰਦਾ ਸੀ। ਵਿਸ਼ੇਸ਼ਰ ਜੀ ਨੇ ਸ਼ੁਰੂ ਚ ਕਿਹਾ ਸੀ ਕਿ ਉਦੋਂ ਪ੍ਰੋਫੈਸਰ ਨੌਕਰੀਆਂ ਛੱਡ ਕੇ ਆ ਗਏ, ਡਾਕਟਰ ਨੌਕਰੀਆਂ ਛੱਡ ਕੇ ਆ ਗਏ, ਇੰਜੀਨੀਅਰ, ਸਾਇੰਟਿਸਟ ਨੌਕਰੀਆਂ ਛੱਡ ਕੇ ਆਏ, ਕਾਲਜਾਂ ਦੇ ਹੋਸਟਲਾਂ ਦੇ, ਯੂਨੀਵਰਸਿਟੀ ਦੇ ਹੋਸਟਲ ਖਾਲੀ ਹੋ ਗਏ, ਮੁੰਡੇ ਛੱਡ ਕੇ ਆ ਗਏ ਸੀ ਸਾਰਾ ਕੁਝ। ਕਿਉਂ ਸੀ? ਦੁਨੀਆ ਭਰ ਦੇ ਵਿੱਚ ਇੱਕ ਬਹੁਤ ਉਤਸ਼ਾਹਜਨਕ ਮਾਹੌਲ ਜਿਹਨੂੰ ਕਹਿੰਦੇ ਆ ਰੈਵੋਲੂਸ਼ਨ ਦਾ, ਉਹ ਬਣਿਆ ਹੋਇਆ ਸੀ।
ਕਿਹੜੇ ਲੋਟ ਹੁੰਦਾ ਹੈ?
ਪਹਿਲ ਤਾਜ਼ਗੀ ਸੀ ਉਦੋਂ ਮਾਰਕਸਿਸਟ ਵਿਚਾਰਾਂ ਦੀ ਔਰ ਰੈਵੋਲੂਸ਼ਨ ਦੀ। ਅਜੇ ਚੀ ਗਵੇਰੇ ਵਰਗਿਆਂ ਦੇ ਉਦੋਂ ਜਿਹੜੇ ਸੀ ਉਹ ਬਿੰਬ ਜਿਹੜੇ ਸੀ ਉਹ ਕਾਮਯਾਬ ਸੀ, ਉਹ ਤੁਹਾਨੂੰ ਕਾਇਲ ਕਰਦੇ ਸੀ। ਕਿਊਬਾ ਦਾ ਜਿਹੜਾ ਕਾਸਟਰੋ ਹੈ ਉਹਦਾ ਇਮੇਜ ਤੁਹਾਡੇ ਸਾਹਮਣੇ ਸੀ। ਉਸ ਵੇਲੇ ਕੰਬੋਡੀਆ ਦੇ ਵਿੱਚ ਸਿਹਾਨੂਕ ਦੇ ਖਿਲਾਫ ਬਹੁਤ ਵੱਡੀ ਮੂਵਮੈਂਟ ਚੱਲ ਰਹੀ ਸੀ। ਪੈਰਿਸ ਉੱਨੀ ਸੌ ਅਠਾਹਠ ਦਾ ਜਿਹੜਾ ਸਟੂਡੈਂਟਸ ਦਾ ਜਿਹੜਾ ਬਹੁਤ ਵੱਡਾ ਮੂਵਮੈਂਟ ਸੀ, ਉਹ ਹਰੇਕ ਸਟੂਡੈਂਟ ਨੂੰ ਇਨਸਪਾਇਰ ਕਰਦਾ ਸੀ। ਲੋਕਾਂ ਦੇ ਜਿਹੜੇ ਬਲੇਜ਼ਰ ਹੈ, ਜਿਹੜੀਆਂ ਲੋਕਾਂ ਦੀਆਂ ਟੀ-ਸ਼ਰਟਾਂ ਸੀ, ਉਹਨਾਂ ਦੇ ਉੱਤੇ ਚੀ ਗਵੇਰੇ ਵਰਗਿਆਂ ਦੀਆਂ ਫੋਟੋਆਂ ਬਣੀਆਂ ਹੁੰਦੀਆਂ। ਤਾਂ ਇਸੇ ਮਾਹੌਲ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਤਾਹਠ ਅਠਾਹਠ ਦੀ ਮੂਵਮੈਂਟ ਜਿਹੜੀ ਹੈ ਉਹ ਆਉਂਦੀ ਹੈ। ਤਾਂ ਉਸ ਮੂਵਮੈਂਟ ਦੇ ਵਿੱਚ ਇਸ ਤਰ੍ਹਾਂ ਤੁਰਨਾ ਜਿਹੜਾ ਸੀ, ਇੱਕ ਮਾਹੌਲ ਸੀ, ਤੁਰਨਾ ਹੀ ਤੁਰਨਾ ਸੀ ਲੋਕਾਂ ਨੇ।
ਭਈਏ ਮੈਂ ਹਾਂ ਹਾਂ ਤਾਂ
ਮੁੰਡੇ ਤੁਰੇ, ਨੌਜਵਾਨ ਤੁਰੇ ਔਰ ਉਹਨਾਂ ਨੇ ਆਪਣੀਆਂ ਜ਼ਿੰਦਗੀਆਂ ਲਾਈਆਂ। ਇਸ ਕਰਕੇ ਮੈਂ ਉਹਨਾਂ ਨੂੰ ਜਿੰਨਾ ਕੁ ਮਿਲਿਆ, ਉਹ ਬਹੁਤ ਜੈਂਟਲ ਸੁਭਾਅ ਦੇ, ਜਿਵੇਂ ਪਹਿਲਾਂ ਵੀ ਗੱਲ ਹੋਈ ਆ, ਬੜੇ ਰਿਸੈਪਟਿਵ।
ਹਾਂ, ਡਬਲ ਸੀਗਾ ਉਹ, ਭੈਣ ਚੋ ਬੰਦ ਨਹੀਂ ਹੁੰਦੀ, ਬੰਦ ਹੁੰਦੀ ਹੁੰਦੀ ਭਰ ਗਈ।
ਮੈਨੂੰ ਯਾਦ ਹੈ, ਮੈਂ ਉਹਨਾਂ ਨੂੰ ਕੋਈ ਸਵਾਲ ਕੀਤਾ
ਉਹ ਕਿਵੇਂ ਬਾਹਰ ਬੈਠੇ?
ਨਾ ਮੈਂ ਹੁਣੇ ਆਇਆ, ਬਸ ਚਾਹ ਪੀ ਲਈ ਅੰਦਰ ਨੀਂਦ ਲੱਗ ਗਈ ਸੀ।
ਤੇ ਉਹ ਮੈਨੂੰ ਹੀ ਕਹਿੰਦੇ, ਭਲਾ ਤੂੰ ਦੱਸ। ਮੈਂ ਤਾਂ ਸਟੂਡੈਂਟ ਸੀ ਉਸ ਵੇਲੇ ਯੂਨੀਵਰਸਿਟੀ ਦਾ।
ਟਮਾਣਾ ਸਾਹਿਬ ਦਾ ਗੇੜਾ ਤੇ ਆਂਦਾ, ਉਧਰ ਨੂੰ ਆ ਜਾਂਦਾ ਕਦੇ ਕਦੇ ਸ਼ੁਰੂ ਹੋਈ ਜਾਂਦੀ ਦੂਜੀ
ਯਾਨੀ ਕਿ ਉਹ ਇੰਨੇ ਰਿਸੈਪਟਿਵ ਸੀ, ਉਹ ਤੁਹਾਡੇ ਨਾਲ ਗੱਲ ਐ ਨਹੀਂ ਸੀ ਕਰਦੇ ਕਿ ਬਹੁਤ ਵੱਡਾ ਨੇਤਾ ਹੋਣ, ਬੜੇ ਜੈਂਟਲ, ਬੜੇ
ਤੈਨੂੰ ਸਮਾ ਦਿੰਦੇ ਆ।
ਇਹਦਾ ਨਹੀਂ ਕਰਕੇ ਮੈਂ ਚੱਲ ਜਾ ਪੀਣਾ ਕਿਉਂ ਨਹੀਂ ਮਿਲੂਗੀ।
ਸਬਡਿਊਡ, ਬਹੁਤ ਜਿਹਨੂੰ ਕਹੀਏ। ਸਗੋਂ ਮੈਨੂੰ ਕਈ ਵਾਰੀ ਬਾਅਦ ਚ ਐਂ ਲੱਗਿਆ ਵੀ ਇਸ ਤਰ੍ਹਾਂ ਦਾ ਸੁਭਾਅ ਵੀ ਇੱਕ ਨਕਸਲਾਈਟ ਮੂਵਮੈਂਟ ਹੋ ਸਕਦਾ ਕਿ ਥੋੜਾ ਜਿਹਾ ਤਾਂ ਯਾਨੀ ਕਿ ਆਮ ਆਮ ਇਮੇਜ ਇਹ ਬਣਿਆ ਹੁੰਦਾ ਕਿ ਜਿਹੜੇ ਇਹੋ ਜਿਹੀਆਂ ਮੂਵਮੈਂਟਾਂ 'ਚ ਹੁੰਦੇ ਆ, ਉਹ ਥੋੜ੍ਹੇ ਜਿਹੇ
ਇੱਕ ਕੰਮ ਕਰਿਆ ਕਰੋ, ਜਿਹੜੀ ਵੀਡੀਓ ਅਪਲੋਡ ਕਰਦੇ ਆ ਨਾ, ਜੇ ਬੋਰ ਹੋ ਜਾਓ ਉਹਦਾ ਬਟਨ ਦੱਬ ਕੇ ਛੱਡਤਾ, ਚੱਲੀ ਜਾਣ ਦਿਓ।
ਮੈਂ ਚੱਲ ਹੀ ਜਾਣ ਦਿੰਦਾ, ਮੈਂ ਤਾਂ ਅੱਗੇ ਵੀ ਸ਼ੇਅਰ ਕਰ ਦਿੰਦਾ, ਮੈਂ ਤਾਂ
ਸਖਤ ਔਰ ਸਖਤ ਸੁਭਾਅ ਦੇ, ਲੇਕਿਨ ਉਹ ਬਿਲਕੁਲ ਆਪੋਜ਼ਿਟ ਸੀ ਇਸ ਗੱਲ ਦੇ।
ਹਾਂ,
ਗਰੁੱਪਾਂ 'ਚ ਪਾ ਦਿੰਦਾ ਮੈਂ।
ਕਿਉਂਕਿ ਜਿਹੜੀ ਤੀਸਰੀ ਪਾਈ ਸੀ ਉਹ ਸਿਰਫ ਅੱਸੀ ਜਣਿਆਂ ਨੇ ਦੇਖੀ ਹੈ।
ਤਾਂ ਉਹਨਾਂ ਦਾ ਪ੍ਰਤੀ ਮੈਂ ਹੋਰ ਤਾਂ ਨਹੀਂ ਬਹੁਤਾ ਉਹਨਾਂ ਦੇ ਨਾਲ ਰਿਹਾ ਜਾਂ ਜਾਣਦਾ।
ਇਹ ਤੋਂ ਵੱਡੀ ਗੱਲ ਜਨਤਾ ਨਾ ਡਰ ਰਹੀ ਹੈ।
ਇਹ ਉਹਨਾਂ ਤੋਂ ਅਸੀਂ ਸਿੱਖਣ ਦੀ ਲੋੜ ਇਹ ਹੈ ਕਿ ਉਹ ਭਾਵੇਂ ਬਿਮਾਰ ਬਿਮਾਰ ਰਹੇ, ਤੰਗ ਵੀ ਰਹੇ, ਤੇ ਲੇਕਿਨ
ਜੇ ਅਸੀਂ ਜੇ ਕਲਿੱਕ ਕਰਤਾ ਤਾਂ ਸਾਨੂੰ ਤਾਂ ਨਹੀਂ ਇੰਟੈਲੀਜੈਂਸ ਨੇ
ਕੁਛ
ਇਹਨਾਂ ਦਾ
ਖਿੱਚ ਲਿਆ।
ਨਹੀਂ ਹੁੰਦਾ, ਕੀ ਯਾਰ, ਮੈਂ ਤੋਂ ਕਿਨੇ ਕਿੰਨਾ ਹੁੰਦਾ।
ਬਹੁਤ ਮੁਸ਼ਕਲ ਕੰਮ ਹੁੰਦਾ ਜਿਹੜੇ ਦੁੱਖ ਵਾਸਤੇ।
ਨਹੀਂ, ਮਤਲਬ ਇਹ ਮੈਂ
ਦੂਸਰੀ
ਹਾਂ ਹਾਂ,
ਦੱਸਿਆ ਨਾ ਤੁਹਾਨੂੰ, ਹੁਣ ਜਿਵੇਂ ਹਿਮਾਂਸ਼ੂ ਕੁਮਾਰ ਸੀ, ਉਹ ਹਜ਼ਾਰ ਦੇ ਕਰੀਬ ਲੋਕਾਂ ਨੇ ਦੇਖੀ,
ਗੱਲ ਜਿਹੜੀ ਹਾਲਾਤ ਅੱਜ ਹਾਲਾਤ ਅੱਜ ਦੇ, ਮੈਂ ਸਮਝਦਾ ਕਿ ਦਿਨੋਂ
ਉਹ ਤਾਂ ਹਾਂ,
ਤੇ ਉਹ ਕਿਉਂਕਿ ਗਾਂਧੀਵਾਦੀ ਹੈ ਵੀ।
ਦਿਨ ਲਾਈਫ ਕੰਪਲੈਕਸ ਹੁੰਦੀ ਜਾ ਰਹੀ,
ਇਹ ਹੁਣ ਜਿਹੜੀਆਂ ਮਾਓਇਸਟ ਵਾਲੀਆਂ ਪਾ ਰਹੇ, ਇਹ
ਮਤਲਬ ਦੂਜੇ ਲੋਟ ਹੋ ਜਾਂਦੇ ਨੇ।
ਸੁਸਾਇਟੀ ਵੀ ਕੰਪਲੈਕਸ ਹੁੰਦੀ ਜਾ ਰਹੀ ਹੈ ਔਰ
ਜਿਹੜੀ ਤੀਜੀ ਹੈਗੀ ਹੈ ਸਿਰਫ ਅੱਸੀ ਜਣਿਆਂ ਨੇ ਦੇਖਿਆ ਦੋ ਦਿਨਾਂ 'ਚ।
ਤੁਸੀਂ ਇੱਕ ਹੋਰ ਕਰਿਆ ਕਰੋ, ਕੰਪਿਊਟਰ ਤਾਂ ਹੈਗੀ ਹੈ ਤੁਹਾਡੇ ਕੋਲ, ਉਹ 'ਚ ਨਾ ਦੋ ਪਾਰਟ ਬਣਾ ਲਿਆ ਕਰੋ,
ਸਟੇਟ ਬੇਹੱਦ ਹੀ ਕੰਪਲੈਕਸ ਹੁੰਦੀ ਜਾ ਰਹੀ ਹੈ। ਇਹ ਸਟੇਟ ਉਹ ਨਹੀਂ ਜਿਹੜੀ ਉੱਨੀ ਸੌ ਸਤਾਰਾਂ ਦੀ ਸੀ,
ਹੂੰ
ਇੱਕ ਖਤਮ ਹੋ ਗਿਆ, ਚਾਹੇ ਉਹਨੂੰ ਮਤਲਬ ਜਿਹੜਾ ਅੱਜ ਹੁਣ ਸਵੇਰੇ ਕਰਿਆ
ਇਹ ਸਟੇਟ ਉਹ ਵੀ ਨਹੀਂ ਜਿਹੜੀ ਉੱਨੀ ਸੌ ਉਣੰਜਾ 'ਚ ਸੀ,
ਹੂੰ
ਉਹਨੂੰ ਸ਼ਾਮ ਨੂੰ, ਜਿਹੜਾ ਦੂਜਾ ਪਾਰਟ ਰਹਿ ਜਾਊ ਉਹ ਸ਼ਾਮ ਨੂੰ ਕਰ ਲਿਆ।
ਇਹ ਸਟੇਟ ਉਹ ਵੀ ਨਹੀਂ ਜਿਹੜੀ ਉੱਨੀ ਸੌ ਸਤਾਹਠ ਦੇ ਵਿੱਚ। ਇਹ ਲੋਟ ਆਫ ਡਿਫਰੈਂਸ ਜਿਹਨੂੰ ਆਪਾਂ ਕਹਿੰਦੇ ਆ।
ਨਹੀਂ, ਜਿਹੜੀ ਉਹ ਸਟੇਟਮੈਂਟ ਸੀ ਨਾ, ਉਹ ਮਾਓ ਨੇ ਪਾਈ ਸੀ, ਉਹਨੇ ਸਿਰਫ ਪਾਈ
ਹੁਣ ਸਟੇਟ ਇੰਨੀ ਪੇਚੀਦਾ ਹੈ, ਇੰਨੀ ਕੰਪਲੈਕਸ ਹੈ ਕਿ ਇਹਨੂੰ ਅਸੀਂ ਜੇ ਪੁਰਾਣੀਆਂ
ਆ ਪਾਈ ਤਾਂ ਮੈਨੂੰ ਪਤਾ ਹੈ,
ਵੀਹ ਵੀਹ ਮਿੰਟ ਦੀ,
ਕੁੰਜੀਆਂ ਨਾਲ
ਮੇਰੇ ਕੋਲ
ਵੀਹ ਮਿੰਟ ਦੇ ਚ ਪਾਈ ਆ।
ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ, ਸ਼ਾਇਦ ਆਪਾਂ ਬਹੁਤ ਪਿੱਛੇ ਰਹਿ ਜਾਵਾਂਗੇ।
ਆ ਮੇਰੇ ਆ ਜਾਂਦੀ ਹੈ ਮੇਰੇ ਕੋਲ ਫਿਰ।
ਅੱਜ ਦੀ
ਹਾਂ,
ਨੋਟੀਫਿਕੇਸ਼ਨ ਤਾਂ ਸਬਸਕ੍ਰਾਈਬ ਕੀਤਾ ਹੋਇਆ।
ਸਟੇਟ ਨਾਲ ਲੜਨਾ, ਕਿਉਂਕਿ ਲੜਾਈ ਹਮੇਸ਼ਾ ਸਟੇਟ ਨਾਲ ਰਹੀ ਹੈ, ਉਦੋਂ ਵੀ ਸੀ, ਹੁਣ ਵੀ ਸੀ।
ਮੈਂ ਚੱਕ ਕੇ ਗਰੁੱਪਾਂ 'ਚ ਪਾ ਦਿੰਦਾ ਫਿਰ।
ਲੜਾਈਆਂ ਜੇ ਤਾਂ ਅਸੀਂ ਇਹ ਲੈਣਾ ਕਿ ਲੜਾਈ ਅੱਜ ਵੀ ਜਾਰੀ ਹੈ, ਲੜਾਈ ਤਾਂ ਜਾਰੀ ਰਹਿੰਦੀ ਹੀ।
ਉਹ ਬਸ ਉਹੀ ਜਿਹੜੇ ਆਪਣੇ ਬੰਦੇ ਪਾਉਂਦੇ ਨੇ ਉਹੀ ਦੇਖਦੇ ਆ, ਬਾਕੀ ਜਿਹੜੀ ਆਮ ਪਬਲਿਕ ਹੈ
ਹਾਂ, ਆਮ
ਜਦੋਂ ਮਾਰਕਸਿਸਟ ਨਹੀਂ ਸੀ ਉਦੋਂ ਵੀ ਲੜਾਈਆਂ ਹੁੰਦੀਆਂ ਸੀ, ਜਦੋਂ ਮਾਰਕਸਿਜ਼ਮ ਨਹੀਂ ਸੀ ਉਦੋਂ ਵੀ ਲੜਾਈਆਂ।
ਨਾ ਉਹ ਚੱਲਦੀ ਹੈ, ਖਾਸ ਕਰਕੇ ਜਿਹੜੇ ਬੁੱਧੀਜੀਵੀ ਨੇ ਉਹ ਤਾਂ ਬਹੁਤ ਜ਼ਿਆਦਾ।
ਲੜਾਈ ਤਾਂ ਰਹਿਣੀ ਰਹਿਣੀ ਹੈ, ਕਿਉਂਕਿ ਜਸਟਿਸ ਔਰ ਨਾਨ ਜਸਟਿਸ ਦੀ ਲੜਾਈ ਹੈ, ਇਕਨੋਮਿਕ ਡਿਸਪੈਰਿਟੀ ਦੀ ਲੜਾਈ ਹੈ, ਅਨਈਕੁਅਲ ਡਿਸਟ੍ਰੀਬਿਊਸ਼ਨ ਦੀ ਲੜਾਈ ਹੈ। ਲੜਾਈਆਂ ਤਾਂ ਰਹਿਣੀਆਂ ਹੀ ਰਹਿਣੀਆਂ। ਟ੍ਰੇਡ ਯੂਨੀਅਨਿਜ਼ਮ ਦੀ ਲੜਾਈ ਹੁਣ ਤੋਂ ਨਹੀਂ, ਉਦੋਂ ਵੀ ਸੀ, ਹੁਣ ਵੀ ਹੈ। ਸਵਾਲ ਸਿਰਫ ਇੱਥੇ ਅੜਿਆ ਹੋਇਆ ਹੈ ਕਿ ਕੀ ਇਹਨਾਂ ਲੜਾਈਆਂ ਨੂੰ ਅਸੀਂ ਕਮਿਊਨਿਸਟ ਮੂਵਮੈਂਟਾਂ 'ਚ ਬਦਲ ਸਕਦੇ ਹਾਂ ਕਿ ਨਹੀਂ।
ਕੀ ਇਹ ਟ੍ਰੇਡ ਯੂਨੀਅਨਸ ਦੀਆਂ ਲੜਾਈਆਂ ਚੋਂ ਪੋਲੀਟੀਕਲ ਪਾਰਟੀਆਂ ਆਪਾਂ ਕੱਢ ਸਕਦੇ ਹਾਂ ਕਿ ਨਹੀਂ?
ਉਹ ਨਹੀਂ ਯਾਰ, ਕੁਰਸੀਆਂ ਅੰਦਰ ਖਾਲੀ ਹੈ। ਹੈਲੋ,
ਅੱਜ ਦੀ ਤਰੀਕ 'ਚ ਕੀ ਕਮਿਊਨਿਸਟ ਮੂਵਮੈਂਟਾਂ ਦੁਨੀਆ ਭਰ 'ਚ ਐਡਵਾਂਸ ਕਰ ਰਹੀਆਂ ਜਾਂ ਰੁਕੀਆਂ ਹੋਈਆਂ ਜਾਂ ਰਿਟਰੀਟ ਕਰ ਰਹੀਆਂ?
ਦੱਸੋ ਵੀ ਆਏ ਆ।
ਅੱਜ ਦੀ ਤਰੀਕ ਕੀ ਹਿੰਦੁਸਤਾਨ ਦੀ ਕਮਿਊਨਿਸਟ ਮੂਵਮੈਂਟ ਕਿਸੇ ਵੀ ਫਾਰਮ 'ਚ, ਮੈਂ ਨਹੀਂ ਕਹਿੰਦਾ ਕਿ ਉਹ ਕੋਈ ਜਿਹਨੂੰ ਸੋਧਵਾਦੀ ਕਹੀਏ, ਨਾਨ ਸੋਧਵਾਦੀ ਕਹੀਏ, ਮਾਰਕਸਿਸਟ ਕਹੀਏ, ਆਰਮਡ ਕਹੀਏ, ਨਾਨ ਆਰਮਡ ਕਹੀਏ, ਜੋ ਮਰਜ਼ੀ ਕਹਿ ਲਓ, ਓਵਰਆਲ ਐਡਵਾਂਸਡ ਹੈ ਕਿ ਬੈਕ ਹੋ ਰਿਹਾ?
ਆਪਾਂ ਪ੍ਰੋਗਰਾਮ ਦੇਖਣਾ ਹੈ, ਚਲੋ ਯਾਰ ਅੰਦਰ ਚਲੋ। ਉਰੇ ਬੈਠਣ ਦਾ ਮਤਲਬ ਕੀ ਦੱਸ? ਉਹੀ ਗੱਲ ਆ, ਟਾਈਮ ਕੱਢ ਕੇ ਆਏ ਆ ਆਪਾਂ।
ਇਹ ਗੱਲਾਂ ਵਿਚਾਰਨ ਵਾਲੀਆਂ ਜਿਨ੍ਹਾਂ ਨੂੰ ਸਾਡੀਆਂ ਕਮਿਊਨਿਸਟ ਪਾਰਟੀਆਂ ਦੀਆਂ ਲੀਡਰਸ਼ਿਪ ਵਿਚਾਰਨ। ਹਾਂ, ਮੈਂ ਇੱਕ ਗੱਲ ਜ਼ਰੂਰ ਮਹਿਸੂਸ ਕਰਦਾ ਕਿ ਹਿੰਦੁਸਤਾਨ ਦੀ ਕਮਿਊਨਿਸਟ ਪਾਰਟੀ ਨੇ ਇੰਟਰਨੈਸ਼ਨਲ ਲੈਵਲ ਦੇ ਥਿੰਕਰ ਸ਼ਾਇਦ ਨਹੀਂ ਪੈਦਾ ਕੀਤੇ।
ਬਾਹਰੋਂ ਨਾ ਜਿਹੜੇ ਤੋਂ ਬੰਦੇ ਚਾਹ ਪੀ ਹਟਦੇ ਨੇ, ਉਹਨਾਂ ਨੂੰ ਅੰਦਰ ਭੇਜ।
ਜੇ ਕੀਤੇ ਆ ਤਾਂ ਉਸ ਲੈਵਲ ਦੇ ਨਹੀਂ ਹੋਏ ਜਿਸ ਤਰ੍ਹਾਂ ਦੇ ਕੁਝ ਵੈਸਟਰਨ ਮੁਲਕਾਂ ਦੇ ਵਿੱਚ ਹੋਏ, ਕੁਝ ਹੋਰ ਮੁਲਕਾਂ ਦੇ ਵਿੱਚ ਹੋਏ।
ਕਿੰਨਾ ਟਾਈਮ ਦਿੱਤਾ ਇਹਨੂੰ?
ਤਾਂ ਇਹ ਗੱਲਾਂ ਸਾਡੇ ਸਾਹਮਣੇ ਨੇ, ਅੱਜ ਸਾਨੂੰ ਰੱਖਣ ਰੱਖਣੀਆਂ ਚਾਹੀਦੀਆਂ ਕਿ ਉੱਨੀ ਸੌ ਪੱਚੀ ਦੀ ਪਾਰਟੀ ਬਣੀ ਹੋਈ ਹੈ ਹਿੰਦੁਸਤਾਨ 'ਚ, ਵੀਹ ਸੌ ਪੱਚੀ ਚੱਲ ਰਿਹਾ ਹੈ।
ਇਹਨੂੰ ਇਹਨੂੰ ਦਸ ਤਾਂ ਹੋ ਗਏ ਫਿਰ।
ਆਪਾਂ ਕਿੰਨਾ ਕੁ ਅੱਗੇ ਨੂੰ ਗਏ ਆ ਤੇ ਕਿੰਨਾ ਕੁ ਪਿੱਛੇ ਨੂੰ ਗਏ ਆ, ਇਹ ਸਵਾਲ ਰੱਖਣ ਦੀ ਲੋੜ ਹੈ।
ਮੈਨੂੰ ਤਾਂ ਮੇਰੀ ਬੈਟਰੀ ਦਾ ਕਰਕੇ ਮੇਰਾ ਹੱਥ ਇੱਕ ਤਾਂ ਦੂਜੀ ਪਈ ਫਿਰ ਉਦੋਂ ਬਾਅਦ ਰਿਕਾਰਡਿੰਗ ਨਹੀਂ ਹੋਣੀ।
ਇੱਕ ਜੇ ਜਿੰਨਾ ਚਿਰ ਅਸੀਂ ਆਹ ਨਹੀਂ ਛੱਡਾਂਗੇ, ਜਿਹੜਾ ਮੋਰਲੀ ਬੜਾ ਡੀਗ੍ਰੇਡ ਕਰਦਾ ਕਾਡਰ ਨੂੰ। ਕਈ ਵਾਰੀ ਮੇਰੇ ਕੋਲ ਇੱਕ ਸਿਆਣਾ ਬੰਦਾ ਕਹਿ ਰਿਹਾ ਸੀ ਵੀ ਓਨਾ ਨੁਕਸਾਨ ਸ਼ਾਇਦ ਕਾਮਰੇਡਾਂ ਦਾ, ਕਮਿਊਨਿਸਟਾਂ ਦਾ ਸਟੇਟ ਨੇ ਨਹੀਂ ਕੀਤਾ ਜਿੰਨਾ ਇਹਨਾਂ ਨੇ ਆਪੋ 'ਚ ਇੱਕ ਦੂਸਰੇ ਦਾ ਕੀਤਾ। ਇੱਕ ਦੂਸਰੇ ਨੂੰ ਜਦੋਂ ਇਹ ਗਰਦਾਨ ਦਿੰਦੇ ਨੇ ਕਿ ਇਹ ਗਦਾਰ ਹੋ ਗਿਆ, ਇਹ ਸੋਧਵਾਦੀ ਹੋ ਗਿਆ, ਇਹ ਭਗੌੜਾ ਹੋ ਗਿਆ, ਔਰ ਜਿੰਨਾ ਕੁ ਡੈਮੋਕ੍ਰੇਟਾਈਜੇਸ਼ਨ ਚਾਹੀਦੀ ਹੈ ਪਾਰਟੀਆਂ ਦੇ ਵਿੱਚ ਗੱਲ ਰੱਖਣ ਦੀ ਔਰ ਕਰਨ ਦੀ। ਦੇਖੋ, ਅੰਡਰਗਰਾਉਂਡ ਪਾਰਟੀਆਂ ਦਾ ਸਾਰਾ ਕੁਝ ਸਾਹਮਣੇ ਨਹੀਂ ਆਉਂਦਾ ਹੁੰਦਾ, ਅੰਡਰਗਰਾਉਂਡ ਪਾਰਟੀਆਂ ਦੀਆਂ ਸਾਰੀਆਂ ਕਾਰਵਾਈਆਂ ਸਾਹਮਣੇ ਨਹੀਂ ਆਉਂਦੀਆਂ ਹੁੰਦੀਆਂ। ਜੇ ਆਉਂਦੀਆਂ ਵੀ ਹੁੰਦੀਆਂ ਤਾਂ ਭਰੋਸੇਯੋਗਤਾ ਦੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਆ। ਅਸੀਂ ਵੀ ਕੁਝ ਲੋਕਾਂ ਨਾਲ ਗੱਲਾਂ ਕਰਦੇ ਰਹੇ ਹਾਂ ਕਿ ਇਹ ਜਦੋਂ ਕੋਈ ਥੋੜੀ ਜਿਹੀ ਲਾਈਨ ਦੇ ਵਿੱਚ ਕੋਈ ਥੋੜੀ ਜਿਹੀ ਬੰਦਾ ਵੀ ਕੋਈ ਹੋਰ ਗੱਲ ਰੱਖਦਾ ਹੈ ਤਾਂ ਕਿਹੋ ਜਿਹੀ ਲੇਬਲਿੰਗ ਹੋ ਜਾਂਦੀ ਹੈ, ਕਿਸ ਤਰ੍ਹਾਂ ਦਾ ਉਹਨੂੰ ਡੀਮੋਰਲਾਈਜ਼ ਕੀਤਾ ਜਾਂਦਾ ਹੈ। ਇਹ ਵੀ ਜੇ ਨਾ ਹੋਵੇ ਤਾਂ ਸ਼ਾਇਦ ਕਮਿਊਨਿਸਟ ਪਾਰਟੀਆਂ 'ਚ ਨਹੀਂ ਹੋਣਾ ਚਾਹੀਦਾ, ਇਹਨਾਂ ਦੀ ਫਾਇਦੇ ਦੀ ਗੱਲ ਹੋ ਜਾਏਗੀ। ਔਰ ਇਹ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਹੁਣ ਵੀ ਹੈ, ਕਿਸੇ ਦੇ ਵੀ ਦੇਖ ਲਓ ਤੁਸੀਂ, ਭਾਵੇਂ ਚਲੋ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਂਦਾ, ਜੇ ਕੋਈ ਵਿਅਕਤੀ ਬਾਹਰ ਆ ਕੇ ਹੋਰ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਤਾਬ ਲਿਖਦਾ, ਕੋਈ ਦੱਸਣ ਦੀ ਕੋਸ਼ਿਸ਼ ਕਰਦਾ, ਤਾਂ ਬਹੁਤ ਕੁਝ ਜਿਹੜਾ ਉਹਦੇ ਇਸ ਤਰ੍ਹਾਂ ਆ ਜਾਂਦਾ। ਮੈਨੂੰ ਇਹ ਨਿੱਜੀ ਤੌਰ ਤੇ, ਤੁਸੀਂ ਮੇਰੇ ਨਾਲ ਕੋਈ ਨਹੀਂ ਵੀ ਸਹਿਮਤ ਹੋ ਸਕਦਾ, ਮੈਨੂੰ ਇਹ ਲੱਗਦਾ ਇਹ ਨੁਕਸਾਨ ਜ਼ਿਆਦਾ ਕਰਦਾ ਹੁੰਦਾ ਇਸ ਤਰ੍ਹਾਂ ਦੀ ਗੱਲ ਔਰ ਇਹਦੇ ਫਾਇਦੇ ਘੱਟ ਹੁੰਦੇ ਆ। ਤਾਂ ਇਹ ਗੱਲਾਂ ਵਿਚਾਰ ਕੇ ਸਾਡੇ ਸਾਹਮਣੇ ਰੱਖਣ ਦੀ ਲੋੜ ਹੈ ਕਿ ਅੱਜ ਅੱਜ ਜਿਹੜਾ ਇੰਪੀਰੀਅਲਿਜ਼ਮ ਕਹਿ ਲਓ, ਕੈਪੀਟਲਿਜ਼ਮ ਕਹਿ ਲਓ, ਉਸ ਨੂੰ ਜੋ ਮਰਜ਼ੀ ਕਰੋ, ਨਿਓ ਲਿਬਰਲਿਜ਼ਮ ਦੇ ਵਿੱਚ ਉਹ ਬੇਹੱਦ ਸਟਰੋਂਗ ਹੈ। ਦੁਨੀਆ ਭਰ ਦੇ ਵਿੱਚ ਉਹਦੀ ਸੁਨਾਮੀ ਆਈ ਹੋਈ ਹੈ। ਸਾਡਾ ਕਲਚਰ, ਸਾਡੀ ਹਿਸਟਰੀ, ਸਾਡਾ ਸਾਰੀ ਇਕਨੋਮਿਕ ਪਾਲਿਸੀ, ਸਾਰੀ ਪੋਲਿਟਿਕਸ ਦੁਨੀਆ ਭਰ ਦੀ, ਇਹ everywhere in the every nook and corner of the world ਇਸ ਵੇਲੇ ਕੈਪੀਟਲਿਜ਼ਮ ਦਾ ਕਲਚਰ ਹੈ, ਉਹਨਾਂ ਦੀ ਥਿੰਕਿੰਗ ਹੈ। ਕਲਚਰਲ ਥਿੰਕਿੰਗ ਆਪਣੇ ਆਪ 'ਚ ਆਈਡੀਓਲੋਜੀ ਹੁੰਦੀ ਹੈ। ਜੇ ਮਾਰਕੀਟ ਅੱਜ ਡੋਮੀਨੇਟ ਹੈ, ਹਰ ਬੰਦਾ ਜੇ ਕੰਜ਼ਿਊਮਰਿਸਟ ਹੈ, ਹਰ ਬੰਦਾ ਜੇ ਸੈਲਫਿਸ਼ ਹੈ, ਅੱਜ ਜੇ ਸਾਨੂੰ ਨਹੀਂ ਸਪਲਾਈ ਹੋ ਰਹੀ, ਕਿੰਨੀ ਕੁ ਸਪਲਾਈ ਲਾਈਨ ਅੱਜ ਕੱਲ੍ਹ ਨੌਜਵਾਨਾਂ ਦੀ ਜਿਹੜੀ ਕਮਿਊਨਿਸਟ ਮੂਵਮੈਂਟ 'ਚ ਹੋਵੇ, ਤਾਂ ਇਹ ਸਾਰਾ ਕੁਝ ਜੇ ਥੱਲੇ ਨੂੰ ਆ ਰਿਹਾ, ਗੱਲਾਂ ਵਿਚਾਰਨ ਦੀ ਲੋੜ ਹੈ, ਕਿਉਂਕਿ ਫਿਊਚਰ ਜੇ ਅਸੀਂ ਸਾਂਭਣਾ ਹੈ, ਮਾਰਕਸਿਸਟਾਂ ਨੇ ਆਉਣਾ ਹੈ, ਜੇ ਕਮਿਊਨਿਸਟਾਂ ਨੇ ਆਉਣਾ ਹੈ, ਤਾਂ ਬੜੇ ਨਵੇਂ ਸਵਾਲ ਨੇ, ਸਾਨੂੰ ਡਿਸਕਸ ਕਰਨੇ ਚਾਹੀਦੇ ਨੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਆਪਣੀ ਗੱਲ ਸਮੇਟਣਾ ਔਰ ਇੱਕ ਵਾਰੀ ਫੇਰ ਮੈਂ ਕਾਮਰੇਡ ਜਗਜੀਤ ਸੋਹਲ ਨੂੰ ਇਸ ਗੱਲ ਦੀ ਮੈਂ ਮੁਬਾਰਕਬਾਦ ਹੀ ਦਿੰਦਾ ਕਿ ਉਹਨਾਂ ਤਮਾਮ ਉਮਰ ਜਿਹੜੀ ਆਪਣੀ ਇੱਕ ਆਈਡੀਓਲੋਜੀ ਨਾਲ, ਇੱਕ ਦ੍ਰਿਸ਼ਟੀਕੋਣ ਨਾਲ, ਇੱਕ ਪਾਰਟੀ ਨਾਲ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਲਗਾਈ ਔਰ ਸਾਨੂੰ ਇਸ ਤਰ੍ਹਾਂ ਹੀ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਪਣੇ ਕੋਲੇ ਚਾਰ ਸਪੀਕਰ ਨੇ, ਜਿਨ੍ਹਾਂ ਚੋਂ ਮੇਨ ਸਪੀਕਰ ਗੁਰਮੀਤ ਸਿੰਘ।